ਸਰ, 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 ਇੱਧਰ ਜੀ, ਅੱਗੇ ਨਾ ਜਾਓ ਜੀ ਪਲੀਜ਼। ਵੀਰੇ ਆ ਰੱਖੇ।
ਭਾਈ ਅਸੀਂ ਤੁਹਾਨੂੰ ਬੁਲਾਇਆ, ਤੁਸੀਂ ਸਾਨੂੰ ਹੀ ਮਾਰੀ ਜਾਂਦੇ, ਧੱਕੇ ਆ ਦੱਸ।
ਵੀਰੇ ਪਰ
ਅੱਗੇ ਕਹਿੰਦਾ ਬਹਿ ਕੇ ਬੰਦੇ ਅਸੀਂ ਤੁਹਾਨੂੰ ਸੁਨੇਹੇ ਲਾਉਣ ਵਾਲੇ ਆ।
ਵੱਡੇ ਵੀਰੇ, ਅੱਗੇ ਤੇ ਨਾ ਟੱਪੋ। ਧੱਕੇ ਨਹੀਂ ਮਾਰ ਰਿਹਾ, ਮੈਂ ਕਹਿ ਰਿਹਾ ਅੱਗੇ ਤੇ ਟੱਪੋ ਵੀਰੇ।
ਹੋ ਵੀ ਗਈ ਆ, ਨਹੀਂ ਵੀ ਹੋਊ।
ਪਰਸਨਲ ਲੈਂਗੇ ਸਰ ਕੀ ਬਾਈਟ।
ਚਾਹੇ ਉਹ ਲੜਕੀ ਆ, ਚਾਹੇ ਲੇਡੀਜ਼ ਆ, ਚਾਹੇ ਬਜ਼ੁਰਗ ਆ, ਚਾਹੇ ਆਦਮੀ ਆ, ਨਸ਼ਾ ਤੇ ਹਮੇਸ਼ਾ ਜਿਹੜੀ ਲੜਾਈ ਹੋਣੀ ਚਾਹੀਦੀ ਆ। ਮੈਂ ਤਾਂ ਇਸ ਚੀਜ਼ ਦੀ ਲੜਾਈ ਲੜ ਰਿਹਾ ਪਿਆ ਵਾਂ ਕਿਉਂਕਿ ਜਿਹੜੇ ਜਵਾਨ ਜਵਾਨ ਬੱਚੇ ਜਿਹੜੇ ਆ, ਉਹ 18 18 20 20 ਸਾਲ ਦੇ ਜਿਹੜੇ ਬੱਚੇ ਜਦੋਂ ਖਾਂਦੇ ਆ, ਉਹਨਾਂ ਦੇ ਮਾਂ-ਬਾਪ ਨੂੰ ਪੁੱਛ ਕੇ ਦੇਖੋ ਕਿੰਨਾ ਦੁੱਖ ਹੋਇਆ ਵਾ।
ਯਾਰ ਸਰਕਾਰ ਦੇ ਨਾਰੇ ਲਵਾਇਓ।
ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ, ਉਹ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਚੁੱਕੇ ਆ, ਜ਼ਿੰਦਗੀ ਖਤਮ ਕਰ ਚੁੱਕੇ ਆ। ਇਸ ਲਈ ਪੰਜਾਬ ਪੁਲਿਸ ਨੇ ਜੋ ਵੀ ਕੰਮ ਕੀਤਾ ਵਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਅੱਛਾ, ਜਿਹੜਾ ਇਹ ਪ੍ਰਾਪਰਟੀ ਹੈ, ਪ੍ਰਾਪਰਟੀ ਖਾਲੀ ਕਿੰਨੇ ਦਿਨਾਂ ਤੋਂ ਪਈ ਹੋਈ ਹੈ?
ਇਹ ਪ੍ਰਾਪਰਟੀ ਬਸ ਬਣਾ ਰਹੇ ਸੀਗੇ, ਲੇਕਿਨ ਲੰਬੇ ਸਮੇਂ ਤੱਕ ਨਹੀਂ ਬਣ ਰਹੀ ਸੀ ਕਿਉਂਕਿ ਪੁਲਿਸ ਅਫਸਰ ਜਿਹੜੇ ਸੀ ਲਗਾਤਾਰ ਸੀਗੇ ਇੱਥੇ ਰੇਡ ਮਾਰ ਰਹੇ ਸੀਗੇ। ਇਸ ਲਈ ਅਸੀਂ ਮੋਤੀ ਨਗਰ ਥਾਣੇ ਦੇ ਐਸਐਚਓ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਤੇ ਇਸ ਏਰੀਆ ਦੇ ਡਿਪਟੀ ਸਾਹਿਬ ਤੇ ਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਬਾਰ-ਬਾਰ ਜਿਹੜੇ ਆ ਇੱਥੇ ਜਿਹੜੇ ਲਗਾਮ ਲਗਾਉਣ ਦਾ ਕੰਮ ਕਰ ਰਹੇ ਨਸ਼ੇ ਨੂੰ।
ਅੱਛਾ, ਕਹਿੰਦੇ ਇਹ ਜਿਹੜਾ ਕਬਜ਼ਾ ਵਾ ਨਜਾਇਜ਼ ਕੀਤਾ ਸੀ ਕਾਰਪੋਰੇਸ਼ਨ ਨੇ, ਜਿਹੜੀ ਇਹ ਕਬਜ਼ਾ ਹੈ ਜਗ੍ਹਾ ਦੀ।
ਕਬਜ਼ਾ ਤਾਂ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ 'ਚ ਤੇ ਪੂਰੇ ਲੁਧਿਆਣੇ 'ਚ ਵੱਡੇ ਪੱਧਰ ਤੇ ਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਕਬਜ਼ਾ ਹੈਗਾ ਵਾ, ਉੱਥੇ ਗਲਤ ਕੰਮ ਨਾ ਹੋਵੇ।
ਸਰ, ਪੰਜਾਬ ਸਰਕਾਰ ਦੁਆਰਾ ਜਿਹੜੀ ਵੀ ਇਹ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਤੋਂ ਤੁਸੀਂ ਸਾਰੇ ਪੰਜਾਬ 'ਚ ਕੀਤੀ ਜਾ ਰਹੀ ਹੈ, ਉਹਦੇ ਤੋਂ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ, ਸੋ ਦੱਸ ਦਈਏ ਕਿ ਲਗਾਤਾਰ
ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਜੋ ਵੀ ਕੰਮ ਕਰ ਰਹੀ ਆ, ਕਿਉਂਕਿ ਲਗਾਤਾਰ ਇਦਾਂ ਜਿਹੜਾ ਯੁੱਧ ਸੀਗਾ ਨਸ਼ਿਆਂ ਦੇ ਵਿਰੁੱਧ, ਉਹ ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ। ਇਸ ਲਈ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵਾ, ਪੰਜਾਬ ਸਰਕਾਰ ਦੇ ਜਦੋਂ ਬਾਰਡਰ ਐਂਟਰ ਕਰਦੇ ਆ, ਉੱਥੇ ਵੀ ਨਸ਼ੇ ਦੇ ਜਿਹੜੇ ਆ ਤਸਕਰਾਂ ਨੂੰ ਲਗਾਮ ਲਗਾਈ ਜਾਵੇ, ਕਿਉਂਕਿ ਉਹ ਜਿਹੜੇ ਵੱਡੇ ਜਿਹੜੇ ਆ ਪਰਚੇਜ਼ਰ ਆ, ਇਹ ਤਾਂ ਮਾੜੇ ਮੋਟੇ ਹੈਗੇ ਆ, ਉਹਨਾਂ ਦੇ ਵੱਡਿਆਂ ਤੇ ਵੀ ਜਿਹੜੀ ਆ ਲਗਾਮ ਲਗਾਈ ਜਾਵੇ।
ਕਾਫੀ ਲੋਕਾਂ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜੇ ਇਸ ਤਰ੍ਹਾਂ ਦੇ ਐਕਸ਼ਨ ਲਿੱਤੇ ਆ, ਉਹਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਜੋ ਵੀ ਕਰ ਰਹੀ ਆ, ਜੇ ਉਹ ਇੱਦਾਂ ਹੀ ਪ੍ਰੈਕਟੀਕਲ ਕਰਦੀ ਰਹੀ ਔਰ ਲੋਕਾਂ ਦੇ ਜਿਹੜੀ ਆਮ ਆਵਾਮ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਨਸ਼ੇ ਤੇ ਨੱਥ ਪਾ ਰਹੀ ਆ, ਤੇ ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਦੁਬਾਰਾ ਤੋਂ ਫੇਰ ਆਊਗੀ।
ਪੰਜਾਬ ਸਰਕਾਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿਹੜੀ ਹੈ ਡੈਮੋਲੀਸ਼ਨ ਕਿਹੜੀ ਕੀਤੀ
ਜੀ। ਜੀ, ਤੇ ਇਹ ਤਿੰਨ ਲੋਕ ਹਨ, ਇੱਕ ਤਾਂ ਮਾਂ ਪੁੱਤ ਹੈ ਤੇ ਇੱਕ ਹੋਰ ਬੰਦਾ ਸ਼ੇਖਰ ਨਾਮ ਦਾ ਵਿਅਕਤੀ ਹੈ। ਟੋਟਲ ਮਿਲਾ ਕੇ 15 ਪਰਚੇ ਇਹਨਾਂ ਤੇ। ਇਹ ਕਾਰਪੋਰੇਸ਼ਨ ਦੀ ਜਗ੍ਹਾ ਸੀਗੀ। ਕਾਰਪੋਰੇਸ਼ਨ ਦੇ ਅਫਸਰ ਨਾਲ ਸਾਡੇ ਮੌਜੂਦ ਹੈ ਤੇ ਲੀਗਲੀ ਇਹਨਾਂ ਨੂੰ ਢਾਇਆ ਇਸ ਲਈ ਜਾ ਰਿਹਾ ਕਿਉਂਕਿ ਇਹ ਇਨਕਰੋਚ ਜਗ੍ਹਾ ਤੇ ਸਰਕਾਰੀ ਜ਼ਮੀਨ ਹੈ, ਪਾਰਕਿੰਗ ਦੀ ਜ਼ਮੀਨ ਹੈ। ਇਹਨਾਂ ਨੇ ਇਲੀਗਲ ਸਟਰਕਚਰ ਬਣਾਇਆ ਹੋਇਆ ਸੀਗਾ ਜੀ। ਖੁਦ ਇਹ ਕਿਤੇ ਹੋਰ ਰਹਿ ਰਹੇ, ਬੇਲ ਤੇ ਬਾਹਰ ਆਏ ਹੋਏ ਤੇ ਇੱਥੇ ਇਹਨਾਂ ਨੇ ਕਿਰਾਏ ਤੇ ਦਿੱਤੇ ਹੋਏ ਸੀਗੇ।
ਸਰ, ਲੱਗਦਾ ਕਿ ਨਸ਼ਾ ਤਸਕਰਾਂ ਖਿਲਾਫ ਜਿਹੜੇ ਨੇ, ਜਿਨ੍ਹਾਂ ਤੇ ਜ਼ਿਆਦਾ ਪਰਚੇ ਨੇ, ਉਹਨਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਜਾ ਰਹੀ
ਜੀ, ਚੇਤਾਵਨੀ ਵੀ ਦਿੱਤੀ ਜਾ ਰਹੀ ਹੈ, ਦਬਿਸ਼ ਵੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਪੂਰੇ ਪ੍ਰਦੇਸ਼ 'ਚ ਚੱਲ ਰਿਹਾ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ, ਤੇ ਇਹਨੂੰ ਸਪੀਅਰ ਹੈਡ ਪੰਜਾਬ ਪੁਲਿਸ ਡੀਜੀ ਸਾਹਿਬ ਕਰ ਰਹੇ ਨੇ।
ਕੀ ਸੁਨੇਹਾ ਸਰ ਯੂਥ ਦੇ ਲਈ, ਆਮ ਲੋਕਾਂ ਦੇ?
ਆਮ ਲੋਕਾਂ ਲਈ ਇਹੀ ਸੁਨੇਹਾ ਹੈ ਕਿ ਪੰਜਾਬ ਸਰਕਾਰ ਵੀ ਤੇ ਪੰਜਾਬ ਪੁਲਿਸ ਵੀ ਕਮਿਟਡ ਹੈ ਕਿ ਨਸ਼ਾ ਤੇ ਨਸ਼ਾ ਤਸਕਰ ਜਿਹੜੇ ਹੈ ਪੰਜਾਬ ਤੋਂ ਆਪਾਂ ਖਤਮ ਕਰਨਾ।
ਸਰ, ਇਹ ਕਿੰਨੇ ਸਮੇਂ ਤੋਂ ਕੰਸਟਰਕਸ਼ਨ ਜਿਹੜੀ ਕੀਤੀ ਹੋਈ ਸੀ?
ਇਹ ਕਾਫੀ ਪੁਰਾਣੀ ਕੀਤੀ ਹੋਈ ਹੈ।
ਅਕਿਊਜ਼ ਦਾ ਨਾਮ ਕੀ ਹੈ?
ਇਹ ਅਕਿਊਜ਼ ਦਾ ਨਾਮ ਕੀ ਹੈ ਸਰ? ਬਿਮਲਾ ਦੇਵੀ ਹੈ। ਗੁਰਮੀਤ ਉਹਦੇ ਬੇਟੇ ਦਾ ਨਾਮ ਹੈ ਤੇ ਸ਼ੇਖਰ ਹੈ ਦੂਜਾ ਬੰਦਾ। Thank you.